ਨਹਾ ਕੇ ਆਈ ਸਾਰੇ।
ਨਹੀਂ ਕਰ ਲਓ।
ਕਰ ਲਈਏ।
ਤੌਲੀਆ ਦੇ।
ਵਾਲੀਆ, ਥੋੜਾ ਸਾਈਡ ਤੇ।
ਬਰਸਾਤਾਂ ਦੇ ਦਿਨ ਚੱਲ ਰਹੇ ਆ, ਬੂਟੇ ਲਾਉਣ ਦੀ ਲੋੜ ਹੈ ਜੀ। ਆਪਣੇ ਨੂੰ ਦੇਖੋ ਜੋ ਕਪੂਰਥਲੇ ਦੀ ਡੀਸੀ ਕੰਪਲੈਕਸ ਵਿੱਚ ਵੀ ਅੱਜ ਬੂਟੇ ਲਾਉਣ ਦੀ ਮਾਨਯੋਗ
ਡੀਪੀਆਰ ਸਾਹਿਬ ਕੋਲ ਆ ਕੇ ਭਾਜੀ। ਆਓ ਡੀਪੀਆਰ ਸਾਹਿਬ, ਆਓ ਜੀ ਆਓ। ਸਾਡੀ ਨੇਚਰ ਤੋਂ ਉਲਟ ਆਏ ਕੰਮ।
ਆਓ ਨੌਲੀ ਸਾਹਿਬ ਕੇ ਬੂਟਾ ਲਾ ਦਈਏ। ਮਿੱਟੀ ਪੱਟ ਕੇ ਕਿਸੇ ਕੋਲੋਂ ਕੱਢਣਾ ਪੈਂਦਾ ਜੀ ਥੱਲੋਂ।
ਸੰਦੀਪ ਸਾਹਮਣੇ।
ਸੰਦੀਪ ਭਾਈ ਵੇਖਿਓ ਜੀ। ਹਾਂਜੀ ਬਾਬਾ ਜੀ। ਬਾਬਾ ਜੀ, ਅੱਜ ਪ੍ਰੋਗਰਾਮ ਬਾਰੇ।
ਅੱਜ ਪ੍ਰੈੱਸ ਕਲੱਬ ਕਪੂਰਥਲਾ ਵੱਲੋਂ ਪਲਾਂਟੇਸ਼ਨ ਕੀਤੀ ਗਈ ਹੈ। ਸੋ ਅੱਜ ਡੀਸੀ ਕੰਪਲੈਕਸ ਦੇ ਵਿੱਚ। ਸੋ ਅੱਜ ਸਾਰੇ ਏਡੀਸੀ ਸਾਹਿਬ, ਸਾਡੇ ਸਾਰੇ ਹੀ ਪੱਤਰਕਾਰ ਭਾਈਚਾਰਾ ਤੇ ਉਹਨਾਂ ਦੇ ਨਾਲ ਸਾਰੇ ਡੀਪੀਆਰਓ ਤੇ ਉਹਨਾਂ ਦੇ ਨਾਲ ਸਾਰੇ ਪ੍ਰਸ਼ਾਸਨ ਦੇ ਅਧਿਕਾਰੀ ਹੈ। ਸੋ ਅੱਜ ਜਿਹੜਾ ਹੈ ਵਾਤਾਵਰਣ ਨੂੰ ਬਚਾਉਣ ਵਾਸਤੇ ਵਣ ਮਹਾ ਉਤਸਵ ਮਨਾ ਰਹੇ ਸਾਰੇ, ਕਿ ਸਾਰੇ ਅਸੀਂ ਜਿੱਥੇ, ਬਾਣੀ ਕਹਿੰਦੀ, ਜਿੱਥੇ ਜਾਏ ਬਹੀਏ ਭਲਾ ਕਹੀਏ। ਅਸੀਂ ਜਿੱਥੇ ਵੀ ਰਹਿ ਰਹੇ ਹਾਂ, ਘਰ ਵਿੱਚ ਰਹਿ ਰਹੇ ਹਾਂ, ਜਿਸ ਪਿੰਡ ਵਿੱਚ ਰਹਿ ਰਹੇ ਹਾਂ, ਜਿਸ ਇਲਾਕੇ 'ਚ ਰਹਿ ਰਹੇ ਹਾਂ, ਅਸੀਂ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ, ਕਿਉਂਕਿ ਅੱਜ ਬਹੁਤ ਵੱਡੀ ਸਾਰੇ ਵਿਸ਼ਵ ਨੂੰ ਲੋੜ ਆ ਵਾਤਾਵਰਣ ਨੂੰ ਬਚਾਉਣ ਦੀ। ਸਾਡਾ ਟੈਂਪਰੇਚਰ ਹਾਈ ਹੁੰਦਾ ਜਾਂਦਾ, ਵੱਧਦਾ ਜਾਂਦਾ। ਉਹਦਾ ਕਾਰਨ ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਇੱਕਦਮ ਬਾਰਿਸ਼ਾਂ ਆਉਂਦੀਆਂ ਜਾਂ ਬਾਰਿਸ਼ਾਂ ਆਉਂਦੀਆਂ ਹੀ ਨਹੀਂ। ਇਹ ਸਾਰੇ ਲੱਛਣ ਗਲੋਬਲ ਵਾਰਮਿੰਗ ਦੇ ਆ। 23 ਦੇ ਵਿੱਚ ਵੀ ਜਿਹੜਾ ਹੈ ਪੰਜਾਬ ਦੇ ਵਿੱਚ ਨੌ ਜ਼ਿਲ੍ਹਿਆਂ ਦੇ ਵਿੱਚ ਇਹਦਾ ਅਸਰ ਦਿਸਿਆ ਸੀ, ਐਤਕੀਂ ਫਿਰ ਜਿਹੜਾ ਹੈਗਾ ਇਹਦਾ ਅਸਰ ਦਿਸ ਰਿਹਾ। ਸੋ ਅਸੀਂ ਜੇ ਸਾਰੇ ਸਮੂਹਕ ਰੂਪ ਵਿੱਚ ਯਤਨ ਕਰਾਂਗੇ ਤੇ ਜ਼ਰੂਰ ਇਹਦੇ ਫਾਇਦੇ ਹੋਣਗੇ।